ਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਕਿ ਜਿਊਣਾ ਹੋਣਾ ਸੀ ਨਿੱਤ ਦੇ ਮਰਨ ਵਰਗਾ, ਸਾਡੇ ਜ਼ਖਮਾਂ ਲਈ ਨਾ ਕੋਈ ਮਲ੍ਹਮ ਹੁੰਦੀ। ਕਾਲਾ ਹੋਣਾ ਸੀ ਇਤਿਹਾਸ ਦਾ ਹਰ ਪੰਨਾ, ਬਾਬਾ ਸਾਹਿਬ ਦੀ ਜੇ ਨਾ ਕਲਮ ਹੁੰਦੀ। ਸਾਡੇ ਹੱਕਾਂ ਉੱਤੇ ਡਾਕਾ ਪੈ ਜਾਣਾ ਸੀ, ਜੇ ਨਾ ਚੱਲਦੀ ਕਲਮ ਬਾਬਾ ਸਾਹਿਬ ਦੀ। ਪਿਆਰੇ ਸਾਥੀਓ, ਯੁੱਗ ਪੁਰਸ਼, ਇੱਕੀਵੀਂ ਸਦੀ ਦੇ ਮਹਾਨ ਨਾਇਕ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਯੁੱਗ ਪੁਰਸ਼, ਨਾਰੀ ਮੁਕਤੀਦਾਤਾ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਜੀ ਨੇ ਭਾਰਤੀ ਸੰਵਿਧਾਨ ਲਿਖ ਕੇ ਸਾਨੂੰ ਹੱਕ ਹਕੂਕ ਲੈ ਕੇ ਦਿੱਤੇ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਸੰਵਿਧਾਨ ਲਾਗੂ ਕੀਤਾ, ਜਿਸ ਦੇ ਵਿੱਚ ਸਾਨੂੰ ਹੱਕ ਹਕੂਕ ਮਿਲੇ ਆ। ਉਸ ਸਮੇਂ, ਉਸ ਤੋਂ ਪਹਿਲਾਂ ਤਲਵਾਰ ਯੁੱਗ, ਜੋ ਲਾਠੀ ਯੁੱਗ ਸੀ, ਜੋ ਗਰੀਬਾਂ ਤੇ ਅਤਿਆਚਾਰ ਕਰਨ ਵਾਲਾ ਯੁੱਗ, ਖਤਮ ਕਰਕੇ ਕਲਮ ਯੁੱਗ ਚਲਾਇਆ। ਸੋ ਅਸੀਂ ਛੱਬੀ ਜਨਵਰੀ ਤੇ ਸਾਰੇ ਸਾਥੀਆਂ ਨੂੰ ਲੱਖ ਲੱਖ ਮੁਬਾਰਕਬਾਦਾਂ ਪੇਸ਼ ਕਰਦੇ ਹਾਂ, ਲੱਖ ਲੱਖ ਵਧਾਈਆਂ ਪੇਸ਼ ਕਰਦੇ ਹਾਂ। ਛੱਬੀ ਜਨਵਰੀ ਵੀਹ ਸੌ ਚੌਵੀ ਨੂੰ ਹਦੀਆਬਾਦ ਪਾਰਕ ਵਿਖੇ ਛੱਬੀ ਜਨਵਰੀ ਦਾ ਮਹਾਨ ਉਤਸਵ ਮੇਲਾ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਪੰਜਾਬੀ ਸੱਭਿਆਚਾਰ, ਪੰਜਾਬੀ ਲੋਕ ਵਿਰਸਾ ਅਤੇ ਰਹਿਬਰਾਂ ਦੇ ਦੱਸੇ ਹੋਏ ਮਾਰਗ ਤੇ ਚੱਲਣ ਲਈ ਬਹੁਤ ਸਾਰੇ ਗਾਇਕ, ਗੀਤਕਾਰ ਪਹੁੰਚ ਰਹੇ ਆ। ਸੋ ਅਸੀਂ ਸਿਨੇਮਰ ਬੇਨਤੀ ਕਰਦੇ ਹਾਂ, ਆਪਣੇ ਕੀਮਤੀ ਸਮੇਂ ਚੋਂ ਸਮੇਂ ਕੱਢ ਕੇ ਪਾਰਕ ਦੇ ਵਿੱਚ ਪਹੁੰਚ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਓ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।